ਦੇਖੋ, ਬਹੁਤ ਚੰਗਾ ਮਹਿਸੂਸ ਹੋ ਰਿਹਾ and truly honoured and humbled ਕਿ ਇੰਨਾ ਮਾਣ ਮਿਲਿਆ ਜਾਂ ਰਿਸਪੈਕਟ ਮਿਲੀ ਹੈ ਔਰ ਇਹਨਾਂ ਲੋਕਾਂ ਨੂੰ ਦੇਖ ਕੇ ਅਸੀਂ ਵੱਡੇ ਹੋਏ ਹਾਂ, ਸੋ ਜਿਨ੍ਹਾਂ ਨਾਲ ਅੱਜ ਬੈਠੇ ਹਾਂ। ਜਿਹੜਾ ਅੱਜ ਦਾ ਅਵਾਰਡ ਨੋਮੀਨੇਸ਼ਨ ਸੀਗਾ, ਉਹ managerial abilities plus emerging SME ਦਾ ਜਿਹੜਾ ਹੈਗਾ ਖਿਤਾਬ ਨਾਲ ਉਹਨਾਂ ਨੇ ਜਿਹੜਾ ਹੈਗਾ ਨਵਾਜ਼ਿਆ ਅੱਜ ਮੈਨੂੰ। ਇਸ ਤੋਂ ਪਹਿਲਾਂ ਵੀ ਗਵਰਨਮੈਂਟ ਆਫ ਇੰਡੀਆ ਵੱਲੋਂ ਕਾਫੀ ਅਵਾਰਡਸ ਮਿਲੇ, ਬਟ ਇਹ ਮੈਂ ਗਿਣਦਾ ਕਿ ਸਭ ਤੋਂ ਜ਼ਿਆਦਾ ਪ੍ਰੈਸਟੀਜੀਅਸ ਅਵਾਰਡ ਸੀਗਾ। ਇਹ ਅਵਾਰਡ ਮੈਂ ਡੈਡੀਕੇਟ ਕਰਨਾ ਚਾਹੂੰਗਾ ਆਪਣੀ ਮਦਰ ਨੂੰ। I travel to almost 27 countries ਤੇ ਮੈਂ ਦੇਖਦਾ ਕਿ ਸਾਡਾ ਜਿਹੜਾ ਇੱਥੇ ਯੂਥ ਹੈ, ਇੰਡੀਆ ਦਾ ਯੂਥ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ ਤੇ I think ਇਹਦੇ ਨਾਲੋਂ ਤਾਂ ਹਜ਼ਾਰਾਂ ਗੁਣਾ ਜ਼ਿਆਦਾ ਤਰੱਕੀ ਕਰ ਹੀ ਸਕਦਾ, ਇਹਦੇ 'ਚ ਕੋਈ ਡਾਊਟ ਹੀ ਨਹੀਂ। ਆਉਣ ਵਾਲਾ ਟਾਈਮ ਵੈਸੇ ਵੀ ਇੰਡੀਆ ਦਾ ਹੀ ਹੈ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਅਵਾਰਡ LMA। ਜੀ ਹਾਂ, LMA ਦੇ ਜਿਹੜੇ ਅਵਾਰਡਸ ਹੈ, ਮੈਨੇਜਮੈਂਟ, ਲੁਧਿਆਣਾ ਮੈਨੇਜਮੈਂਟ ਐਸੋਸੀਏਸ਼ਨ, ਜਿਨ੍ਹਾਂ ਨੇ ਸ਼ਹਿਰ ਦੀ ਇੰਡਸਟਰੀ ਨੂੰ ਮੈਨੇਜਮੈਂਟ ਸਿਖਾਈ, ਸ਼ਹਿਰ ਦੀ ਇੰਡਸਟਰੀ ਦੇ ਵਿੱਚ ਵੱਡੇ ਗਰੁੱਪਸ ਨੇ ਮਿਲ ਕੇ ਇਸ ਦੇ ਵਿੱਚ ਇੱਕ ਅਵਾਰਡ ਸੈਰਾਮਨੀ ਸ਼ੁਰੂ ਕੀਤੀ ਔਰ ਜਿਹਦਾ ਅੱਜ 46th annual awards function ਹੋਇਆ, ਜਿਹਦੇ ਵਿੱਚ ਸ਼੍ਰੀ ਗੁਲਾਬ ਚੰਦ ਕਟਾਰੀਆ, ਜਿਹੜੇ ਕਿ ਗਵਰਨਰ ਸੇ ਹੈਗੇ ਆ, ਉਹ ਪਹੁੰਚੇ ਸੀ। ਸੋ ਉਹਨਾਂ ਨੇ ਕੁਝ ਸਿਲੈਕਟਡ ਹਸਤੀਆਂ ਨੂੰ, ਜਿਨ੍ਹਾਂ ਨੇ ਦੇਸ਼ ਦੁਨੀਆ ਦੇ ਵਿੱਚ ਆਪਣਾ ਨਾਮ ਕੀਤਾ ਹੈ, ਉਹਨਾਂ ਨੂੰ ਅਵਾਰਡ ਦੇ ਕੇ ਸਨਮਾਨਿਤ ਕੀਤਾ ਹੈ, ਉਹਨਾਂ ਨੂੰ ਮੋਟੀਵੇਟ ਕੀਤਾ ਗਿਆ। ਸੋ ਇਹੋ ਜਿਹੀ ਇੱਕ ਹੋਰ ਹਸਤੀ ਹੈਗੀ ਹੈ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਜਾਣਨਗੇ। ਸੱਜਣ ਕਾਸਟਿੰਗ ਦੇ ਜਿਹੜੇ ਡਾਇਰੈਕਟਰਸ ਹੈਗੇ। ਸੋ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿੱਦਾਂ ਦਾ ਅੱਜ ਮਹਿਸੂਸ ਕਰ ਰਿਹਾ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਵਿਕਰਮ ਛਾਬੜਾ।
ਵਿਕਰਮ ਜੀ, you are quite young, so ਅੱਜ ਅਵਾਰਡ ਮਿਲਿਆ, ਵੱਡੀ ਹਸਤੀਆਂ, ਨਾਮੀ ਹਸਤੀਆਂ ਦੇ ਵਿੱਚ ਆਪਣੇ ਆਪ ਨੂੰ ਖੜਾ ਹੋਣਾ ਪਾਣਾ ਔਰ ਪਲੱਸ ਗਵਰਨਰ ਤੋਂ ਅਵਾਰਡ ਲੈਣਾ, ਤੇ ਕਿੱਦਾਂ ਦਾ ਮਹਿਸੂਸ ਕਰਨਾ?
ਦੇਖੋ, ਬਹੁਤ ਚੰਗਾ ਮਹਿਸੂਸ ਹੋ ਰਿਹਾ ਐਂਡ ਇਹ ਕਾਈਂਡ ਆਫ ਡ੍ਰੀਮ ਹੈ। ਜਿਹੜੇ ਲੋਕਾਂ ਨੂੰ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਉਹ ਲੋਕਾਂ ਨਾਲ ਬੈਠਣਾ ਤੇ ਉਹ ਲੋਕਾਂ ਦੇ ਵਿੱਚੋਂ ਕੁਝ ਚੁਣਿੰਦਾ ਲੋਕਾਂ 'ਚੋਂ ਅਵਾਰਡ ਮਿਲਣਾ, ਮੇਰਾ ਖਿਆਲ ਇਹ ਬਹੁਤ ਵੱਡੀ ਚੀਜ਼ ਹੈ ਸਾਡੇ ਵਾਸਤੇ ਜਾਂ ਮੇਰੇ ਵਾਸਤੇ personally, and truly honoured and humbled ਕਿ ਇੰਨਾ ਮਾਣ ਮਿਲਿਆ ਜਾਂ ਰਿਸਪੈਕਟ ਮਿਲੀ ਹੈ ਔਰ ਇਹਨਾਂ ਲੋਕਾਂ ਨੂੰ ਹੀ ਦੇਖ ਕੇ ਅਸੀਂ ਵੱਡੇ ਹੋਏ ਹਾਂ, ਸੋ ਜਿਨ੍ਹਾਂ ਨਾਲ ਅੱਜ ਬੈਠੇ ਹਾਂ।
ਜੀ, ਜਿਹੜਾ ਅੱਜ ਅਵਾਰਡ ਮਿਲਿਆ, ਉਹ ਤੁਹਾਡੀ ਕਿਹੜੀਆਂ ਸੇਵਾਵਾਂ ਨੂੰ ਦੇਖ ਕੇ, ਬਿਜ਼ਨਸ ਦੇ ਵਿੱਚ ਕਿਹੜੇ ਕੰਟਰੀਬਿਊਸ਼ਨਸ ਨੂੰ ਦੇਖ ਕੇ ਤੇ ਕਿਹੜਾ ਵਾਲਾ ਟਾਈਟਲ ਮਿਲਿਆ ਤੁਹਾਨੂੰ?
ਰਾਈਟ, ਸੋ ਅਸੀਂ ਜਿਹੜਾ ਹੈਗਾ, we make parts for food and beverage machinery and also machinery parts for waste water treatment. ਤੇ ਜਿਹੜਾ ਅੱਜ ਦਾ ਅਵਾਰਡ ਨੋਮੀਨੇਸ਼ਨ ਸੀਗਾ, ਉਹ Managerial abilities plus emerging SME ਦਾ ਜਿਹੜਾ ਹੈਗਾ ਖਿਤਾਬ ਨਾਲ ਉਹਨਾਂ ਨੇ ਜਿਹੜਾ ਹੈਗਾ ਨਵਾਜ਼ਿਆ ਅੱਜ।
ਜੀ, you are quite young ਔਰ ਇਸ ਉਮਰ 'ਚ ਅਵਾਰਡ ਤੁਹਾਨੂੰ ਮਿਲ ਰਿਹਾ ਹੈ, ਸੋ ਇਸ ਅਵਾਰਡ ਨੂੰ ਕਿਹਨੂੰ ਡੈਡੀਕੇਟ ਕਰੋਗੇ?
See, it's been 24 years, ਮੈਨੂੰ 24 ਸਾਲ ਹੋ ਗਏ ਕੰਮ ਕਰਦਿਆਂ ਨੂੰ ਔਰ ਮੈਨੂੰ ਇਸ ਤੋਂ ਪਹਿਲਾਂ ਵੀ ਗਵਰਨਮੈਂਟ ਆਫ ਇੰਡੀਆ ਵੱਲੋਂ ਕਾਫੀ ਅਵਾਰਡਸ ਮਿਲੇ, ਬਟ ਇਹ ਮੈਂ ਗਿਣਦਾ ਕਿ ਸਭ ਤੋਂ ਜ਼ਿਆਦਾ ਪ੍ਰੈਸਟੀਜੀਅਸ ਅਵਾਰਡ ਸੀਗਾ। ਇਹ ਅਵਾਰਡ ਮੈਂ ਡੈਡੀਕੇਟ ਕਰਨਾ ਚਾਹੂੰਗਾ ਆਪਣੀ ਮਦਰ ਨੂੰ। ਹੁਣ ਉਹਨਾਂ ਦਾ ਲਾਸਟ ਮੰਥ ਦੇਹਾਂਤ ਹੋ ਗਿਆ ਸੀਗਾ। So she passed away last month. ਤੇ ਅੱਗੇ ਹੁੰਦਾ ਸੀ ਵੀ ਜਦੋਂ ਕੋਈ ਅਵਾਰਡ ਮਿਲਦਾ ਤੇ ਭੱਜ ਕੇ ਮਾਂ ਕੋਲ ਜਾਂਦੇ ਸੀਗੇ, ਤੇ ਹੁਣ ਥੋੜ੍ਹਾ ਜਿਹਾ ਉਹ ਕਿਤੇ ਨਾ ਕਿਤੇ ਹੈ ਕਿ ਉਹ ਨਾਲ ਨਹੀਂ ਹੈਗੇ, ਸੋ ਉਹਨਾਂ ਨੂੰ ਡੈਡੀਕੇਟ ਕਰਨਾ ਚਾਹਾਂਗਾ।
ਸੋ ਮੈਂ ਇਹ ਪੁੱਛਣਾ ਚਾਹਾਂਗਾ ਕਿ ਜਿਵੇਂ ਸੱਜਣ ਕਾਸਟਿੰਗ, ਸੱਜਣ ਕਾਸਟਿੰਗ 'ਚ ਕੀ ਕੀ, ਬੇਸਿਕਲੀ ਇਹ ਕਿੱਥੇ ਦੀ ਫਰਮ ਹੈ ਔਰ ਕੀ ਕੀ ਬਣਾਉਂਦੇ ਆਪਾਂ?
ਸੱਜਣ ਕਾਸਟਿੰਗਸ ਲਿਮਟਿਡ ਜਿਹੜੀ ਹੈ, ਇਹਦੀ ਫਾਊਂਡੇਸ਼ਨਸ ਹੈਗੀਆਂ 1920s ਦੀਆਂ। ਮੇਰੇ ਗ੍ਰੈਂਡਫਾਦਰ ਜਿਹੜੇ ਸੀਗੇ, ਉਹ ਉਦੋਂ ਇਹਦੇ ਵਿੱਚ ਉਹਨਾਂ ਨੇ ਸਟਾਰਟ ਕੀਤਾ ਸੀਗਾ। ਪਹਿਲਾਂ ਟ੍ਰੇਡਿੰਗ ਸੀਗੀ। ਗ੍ਰੈਂਡਫਾਦਰ ਜਿਹੜੇ ਸੀ ਫਰੀਡਮ ਫਾਈਟਰ ਸੀਗੇ, 1942 ਚ ਕੁਇਟ ਇੰਡੀਆ ਮੂਵਮੈਂਟ 'ਚ 6 ਮਹੀਨੇ ਜੇਲ੍ਹ 'ਚ ਵੀ ਰਹੇ।
Very good.
ਤੇ ਖੱਦਰ ਪਾਉਂਦੇ ਸੀਗੇ ਤੇ ਬਹੁਤ ਸਾਫ਼ ਸੁਥਰੇ ਸੁੱਚੇ ਵਿਚਾਰ ਸੀਗੇ। ਗਰੋਥ ਸੁੱਚੇ ਵਿਚਾਰਾਂ ਨਾਲ ਥੋੜ੍ਹੀ ਸਲੋ ਰਹਿੰਦੀ ਹੈ, ਲੇਟ ਰਹਿੰਦੀ ਹੈ, ਬਟ ਫਾਊਂਡੇਸ਼ਨਸ ਜਿਹੜੀਆਂ ਉਹ ਸਟਰੋਂਗ ਬਣਦੀਆਂ ਹੈਗੀਆਂ। ਤੇ ਅਸੀਂ ਜਿਹੜੇ ਜਿਵੇਂ ਕਿਹਾ ਪਾਰਟਸ ਬਣਾਉਂਦੇ ਹਾਂ, ਸਾਡੇ ਕੋਲ ਸਾਹਨੇਵਾਲ 'ਚ ਤਕਰੀਬਨ 950 ਪਲੱਸ ਮੈਨ ਪਾਵਰ ਕੰਮ ਕਰਦੀ ਹੈ, ਜਿਹਦੇ 'ਚ ਅਸੀਂ 27 ਕੰਟਰੀਜ਼ 'ਚ ਆਪਣੇ ਪ੍ਰੋਡਕਟਸ ਨੂੰ ਸੈੱਲ ਕਰਦੇ ਹਾਂ। ਫੋਰ ਵਰਲਡ ਦੇ ਟੌਪ ਜਿਹੜੀਆਂ ਕੰਪਨੀਜ਼ ਨੇ, ਉਹ ਸਾਡੇ ਪ੍ਰੋਡਕਟ ਯੂਜ਼ ਕਰਦੀਆਂ ਨੇ।
ਸਰ, ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਹੋਰ ਵੀ ਅਵਾਰਡਸ ਮਿਲੇ, ਗਵਰਨਮੈਂਟ ਆਫ ਇੰਡੀਆ ਤੋਂ ਵੀ ਅਵਾਰਡ ਮਿਲੇ, ਸੋ ਅੱਜ ਪਰ ਲੁਧਿਆਣੇ ਸ਼ਹਿਰ 'ਚ ਅਵਾਰਡ ਮਿਲਿਆ। ਉਹ ਸ਼ਹਿਰ 'ਚ ਜਿੱਥੇ ਤੁਸੀਂ, ਜਿਹਦੀ ਗਲੀਆਂ 'ਚ ਤੁਸੀਂ ਖੇਡੇ, ਜਿਹੜੀ ਗਲੀਆਂ 'ਚ ਤੁਸੀਂ ਪਤੰਗਾਂ ਉਡਾਈਆਂ, ਜਿਹੜੀ ਗਲੀਆਂ 'ਚ ਆਪਣੇ ਦੋਸਤਾਂ ਨਾਲ ਭੱਜੇ, ਕਾਲਜਾਂ 'ਚ ਪੜ੍ਹੇ, ਸੋ ਅੱਜ ਉਸੇ ਸ਼ਹਿਰ 'ਚ ਇੱਦਾਂ ਵੱਡੇ ਵੱਡੇ ਕਾਰੋਬਾਰੀਆਂ 'ਚ, ਕਾਰਪੋਰੇਟ ਸੈਕਟਰ ਦੇ ਵਿੱਚ ਆਪਣੇ ਆਪ ਨੂੰ ਨੋਮੀਨੇਟ ਕਰਵਾ ਕੇ ਔਰ ਖਾਸ ਕਰਕੇ ਗਵਰਨਰ ਸਾਹਿਬ ਤੋਂ ਅਵਾਰਡ ਲੈ ਕੇ, ਇਹ ਕਿੱਦਾਂ ਦੂਜੇ ਨਾਲੋਂ ਡਿਫਰੈਂਟ ਹੈ?
ਬੜਾ ਪ੍ਰਾਊਡ ਮਹਿਸੂਸ ਹੋ ਰਿਹਾ, ਯਕੀਨ ਹੀ ਨਹੀਂ ਹੋ ਰਿਹਾ। ਅਸਲ 'ਚ ਤਾਂ ਇਹ ਬੜੀ ਮਾਣ ਵਾਲੀ ਸਿਚੁਏਸ਼ਨ ਹੈ।
ਕਿਹੜਾ ਗਾਣਾ ਗਾ ਰਹੇ ਹੋ? ਮਤਲਬ ਤੁਸੀਂ ਤਾਂ ਅੰਦਰੋਂ ਬੰਦੇ ਮੈਂ ਹੈ ਕਿ ਨਹੀਂ?
ਫਿਲਹਾਲ ਗਾਣਾ ਤਾਂ ਨਹੀਂ, ਪਰ ਮੈਂ ਖੁਸ਼ ਬਹੁਤ ਹਾਂ ਇਸ ਚੀਜ਼ ਤੋਂ।
ਕਿਉਂਕਿ ਆਪਾਂ ਬਾਥਰੂਮ ਸਿੰਗਰ ਤਾਂ ਸਾਰੇ ਹੀ ਹੁੰਦੇ ਆ।
ਨਹੀਂ, ਚਲੋ ਖੈਰ, ਇਸ ਵੇਲੇ ਬਹੁਤ ਜ਼ਿਆਦਾ ਮਾਣ ਹੈ ਕਿ ਜਿਹੜੇ ਲੋਕ ਸਾਡੇ ਨਾਲ ਬੈਠੇ ਸੀਗੇ ਜਾਂ ਇਸ ਹਾਲ 'ਚ ਸਾਰੇ ਲੋਕ ਬੈਠੇ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨਾਲ ਮੈਂ ਪਿਛਲੇ ਮਤਲਬ ਬਚਪਨ ਤੋਂ ਕੰਮ ਕਰਦਿਆਂ ਮੈਨੂੰ 24 ਸਾਲ ਹੋਏ ਆ, ਬਟ ਛੋਟੇ ਹੁੰਦਿਆਂ ਤੋਂ ਕਹਿ ਲਓ 8ਵੀਂ 10ਵੀਂ ਤੋਂ ਇਹਨਾਂ ਲੋਕਾਂ ਨੂੰ ਅਸੀਂ ਸੁਣਦੇ ਆ ਰਹੇ ਹਾਂ ਕਿ ਇਹ ਉਹ ਸਾਰੇ ਲੋਕ, ਉਹਨਾਂ ਨੂੰ ਮਿਲਣ ਦਾ ਮੌਕਾ ਬਣਨਾ, ਉਹਨਾਂ ਨਾਲ ਬੈਠਣਾ ਤੇ ਉਹਨਾਂ ਕੋਲੋਂ ਅਵਾਰਡ ਲੈਣਾ ਜਾਂ ਉਹਨਾਂ ਦੇ ਵਿੱਚੋਂ ਅਵਾਰਡ ਲੈਣਾ, ਤੇ ਮੇਰੇ ਲਈ ਬਹੁਤ ਪ੍ਰਾਊਡ ਮੂਮੈਂਟ ਹੈ।
ਅਕਸਰ ਪਿਕਚਰਾਂ ਦਾ ਬੜਾ ਸਾਡੇ ਲੋਕਾਂ ਤੇ ਅਸਰ ਹੁੰਦਾ। ਲੋਕੀ ਕਹਿੰਦੇ ਚੁੰਡੀ ਵੱਢ ਕੇ ਦੇਖੋ। ਤੁਸੀਂ ਪਾਪਾ ਨੂੰ ਕਿਹਾ ਜਾਂ ਕਿਸੇ ਨੂੰ ਕਿਹਾ ਚੁੰਡੀ ਵੱਢੀ ਹੋ ਜਰਾ, ਮੈਂ ਬਾਕੀ ਅਵਾਰਡ ਮਿਲ ਗਿਆ ਮੈਨੂੰ?
ਚੁੰਡੀ ਤਾਂ ਨਹੀਂ ਕਿਹਾ, ਪਰ ਹੋਰ ਬਹੁਤ ਕੁਝ ਕਿਹਾ ਹੈਗਾ ਵੀ ਚੈੱਕ ਕਰੋ, ਇਹ ਹਕੀਕਤ 'ਚ ਇੱਦਾਂ ਹੁੰਦਾ।
ਹਾਂ, ਸੱਚੀ ਹੈ। ਅੱਜ ਤਾਂ ਅਪ੍ਰੈਲ ਫੂਲ ਵੀ ਹੈ ਨਹੀਂ।
ਨਹੀਂ ਨਹੀਂ ਨਹੀਂ, so very proud moment and ਯਕੀਨ ਨਹੀਂ ਆ ਰਿਹਾ ਹਜੇ।
ਠੀਕ ਹੈ ਜੀ।
ਥੋੜਾ ਟਾਈਮ ਲੱਗੇਗਾ ਅਬਜ਼ੌਰਬ ਕਰਨ ਨੂੰ।
ਬਿਲਕੁਲ ਠੀਕ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ ਸਰ?
ਮੇਰਾ ਨਾਮ ਗੁਰਵਿੰਦਰਪਾਲ ਸਿੰਘ ਹੈ।
ਕਿੱਦਾਂ ਲੱਗ ਰਿਹਾ ਅੱਜ ਯੰਗ ਤੁਹਾਡੀ ਜਿਹੜੀ ਹੈਗੀ ਹੈ ਉਹਨਾਂ ਨੂੰ ਟੀਮ ਨੂੰ ਅਵਾਰਡ ਦਿੱਤਾ।
ਇਸ ਤਰ੍ਹਾਂ ਹਰ ਇੱਕ ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਤਰੱਕੀ ਦੇਖ ਕੇ ਖੁਸ਼ੀ ਨਾਲ ਗਦਗਦ ਹੁੰਦਾ ਵੀ ਹੈ ਤੇ ਹੋਣਾ ਵੀ ਚਾਹੀਦਾ।
ਬਿਲਕੁਲ ਠੀਕ ਹੈ ਜੀ। ਚਲੋ, ਬਹੁਤ ਪ੍ਰਾਊਡ ਮੋਮੈਂਟ ਹੈ ਸਰ। ਕੀ ਕਹਿਣਾ ਚਾਹੋਗੇ? ਅੱਜ ਭਾਜੀ ਨੇ ਹੀ ਦੱਸਿਆ ਕਿ ਮਦਰ ਨੂੰ ਡੈਡੀਕੇਟ ਕਰ ਰਹੇ, ਪਰ ਮਦਰ ਪਿਛਲੇ ਮਹੀਨੇ ਹੀ ਭਗਵਾਨ ਕੋਲ ਚਲੇ ਗਏ। ਸੋ ਵਾਹਿਗੁਰੂ ਜੀ, ਚਲੋ ਉਹ ਜਿੱਥੇ ਵੀ ਹੋਣੇ, ਦੇਖ ਰਹੇ ਹੋਣੇ ਤੇ ਖੁਸ਼ ਹੋਣੇ ਅੱਜ।
ਬੜੀ ਖੁਸ਼ੀ ਹੋ ਰਹੀ ਹੈ ਬਈ ਬੱਚੇ ਤਰੱਕੀ ਕਰ ਰਹੇ ਨੇ।
ਜੀ, ਉਹ ਤਾਂ ਕਰ ਰਹੇ ਕਿ ਤੁਸੀਂ ਸਿਰ ਤੇ ਬੈਠੇ ਹੋ।
ਹਾਂ, ਇਹ ਵੀ ਅੱਜ ਦੇ ਦਿਨ 'ਚ ਚੰਗੀ ਗੱਲ ਹੈ ਵੀ ਜਿਹੜੀ ਉਹ ਗਾਈਡੈਂਸ ਲੈਂਦੇ ਨੇ ਔਰ ਨਾਲ ਲਾ ਕੇ ਚੱਲਦੇ ਨੇ ਔਰ ਤੇ ਚੱਲਦੇ ਨੇ, ਜਿਸ ਕਰਕੇ ਦਿਨ ਰਾਤ ਦੁਗਣੀ ਤਰੱਕੀ ਕਰਨ ਤੇ ਕਰ ਵੀ ਰਹੇ ਨੇ।
ਠੀਕ ਹੈ ਸਰ, ਐਂਡ 'ਚ ਕੋਈ ਯੂਥ ਨੂੰ ਜਾਂ ਉਹ ਲੋਕ ਜਿਹੜੇ ਇਸ ਅਵਾਰਡ ਨੂੰ ਲੈਣਾ ਚਾਹੁੰਦੇ ਆ ਤੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਨੂੰ ਲੱਗਦਾ ਕਿ ਸਾਰਾ ਸਾਡਾ ਵੈਸੇ ਪੰਜਾਬ ਦਾ ਜਿਹੜਾ ਸਾਰਾ ਯੂਥ ਹੈ ਜਾਂ ਇੰਡੀਆ ਦਾ ਜਿਹੜਾ ਯੂਥ ਹੈ, ਉਹ ਐਵਰੇਜ ਦੁਨੀਆ ਦੇ, I travel to almost 27 countries, ਤੇ ਮੈਂ ਦੇਖਦਾ ਕਿ ਸਾਡਾ ਜਿਹੜਾ ਇੱਥੇ ਯੂਥ ਹੈ, ਇੰਡੀਆ ਦਾ ਯੂਥ, ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ। ਅੱਜ ਦੇ ਜਿਹੜੇ ਨਵੇਂ ਆਉਣ ਵਾਲੇ ਬੱਚੇ ਆ, ਉਹ ਇੰਨੇ ਸੁਪਰ ਇੰਟੈਲੀਜੈਂਟ ਹੈ, ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈ। The only thing is ਕਿ ਥੋੜ੍ਹਾ ਜਿਹਾ ਸਪੈਨ ਆਫ ਅਟੈਂਸ਼ਨ ਘਟਦਾ ਜਾ ਰਿਹਾ because social media ਹੈਗਾ ਜਾਂ ਓਨਾ ਟਾਈਮ ਨਹੀਂ ਅਟੈਂਸ਼ਨ ਕਰ ਪਾਉਂਦੇ, ਤੇ ਫੋਕਸ ਦੀ ਲੋੜ ਹੈ। ਤੇ I think ਜਿਵੇਂ ਮਿਹਨਤੀ ਹੈਗਾ ਯੂਥ, ਉੱਦਾਂ ਹੀ ਜੇ ਮਿਹਨਤ ਫੋਕਸ ਕਰੇਗਾ ਥੋੜ੍ਹਾ ਜਿਹਾ, ਤੇ I think ਇਹਦੇ ਨਾਲੋਂ ਤਾਂ ਹਜ਼ਾਰਾਂ ਗੁਣਾ ਜ਼ਿਆਦਾ ਤਰੱਕੀ ਕਰ ਹੀ ਸਕਦਾ, ਇਹਦੇ 'ਚ ਕੋਈ ਡਾਊਟ ਹੀ ਨਹੀਂ। ਆਉਣ ਵਾਲਾ ਟਾਈਮ ਵੈਸੇ ਵੀ ਇੰਡੀਆ ਦਾ ਹੀ ਹੈ।
ਠੀਕ ਹੈ, thank you sir.
Thank you, sir, thank.
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਵਿਕਰਮ ਜੀ, ਵਿਕਰਮ ਛਾਬੜਾ ਜੀ। ਸੋ ਇਹਨਾਂ ਨੂੰ ਅਵਾਰਡ ਮਿਲਿਆ, ਬਹੁਤ ਖੁਸ਼ ਹੈ। ਅਸੀਂ ਕੰਗ੍ਰੈਚੁਲੇਟ ਕਰਦੇ ਹਾਂ ਇਹਨਾਂ ਨੂੰ ਔਰ ਇੱਦਾਂ ਹੀ ਹੋਰ ਵੀ ਸ਼ਖਸੀਅਤਾਂ ਨਾਲ ਜ਼ਰੂਰ ਮੁਲਾਕਾਤ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।